ਸਾਫ਼ ਕਰਾਵਾਂਗੇ ਫਿਰ ਗੰਦ ਚੰਗੀ ਤਰ੍ਹਾਂ, ਜਿਹੜਾ ਮਰਜ਼ੀ ਹੋਵੇ।
ਫਿਰ ਚਾਹੇ।
ਤੇ ਹੁਣ ਜੇ ਹਿੰਮਤ ਆ ਦੁਬਾਰੇ ਕਮੈਂਟ ਕਰ ਲਓ। ਜੇ ਤੂੰ ਇੱਕ ਪਿਓ ਦਾ ਜੰਮਿਆ ਵਾ।
Guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਬਿਲਕੁਲ ਠੀਕ ਹੈ। ਤਾਂ ਦੋਸਤੋ, ਆਹ ਦੇਖੋ ਪਿੱਛੇ ਚਿੱਟਾ ਜਿਹਾ ਭੂਤ ਆਈ ਜਾਂਦਾ, ਚੰਗੀ ਤਰ੍ਹਾਂ ਤਿਆਰ ਹੋ ਜਾ, ਬੜਾ ਚਿੱਟਾ ਚਿੱਟਾ ਲੱਗਦਾ ਪਿਆ।
ਐ ਵੀ ਚਿੱਟਾ ਚਿੱਟਾ ਲੱਗਦਾ।
ਤਾਂ ਦੋਸਤੋ, ਮੇਰੀ ਤਬੀਅਤ ਅੱਜ ਫਿਰ ਖਰਾਬ ਹੋ ਗਈ, ਮੈਂ ਸਕੂਲ ਇਸ ਕਾਰਨ ਗਿਆ ਨਹੀਂ। ਤਾਂ ਮੰਮਾ ਖੜੇ ਨੇ, ਤਬੀਅਤ ਖਰਾਬ ਹੋ ਗਈ।
ਕੀ ਹੋ ਗਿਆ? ਕੀ ਖਰਾਬ ਹੋ ਗਈ? ਝੂਠ ਬੋਲਦਾ ਏ, ਸੁੱਤਾ ਨਹੀਂ ਉੱਠਿਆ।
ਅਰੇ ਤਬੀਅਤ ਖਰਾਬ ਹੋ ਗਈ। ਤਾਂ ਦੋਸਤੋ, ਅੱਜ ਅਸੀਂ ਬੜੀ ਇੱਕ ਜ਼ਰੂਰੀ ਜਿਹੀ ਗੱਲ ਕਰਨੀ ਆ।
ਦੋਸਤੋ, ਅਸੀਂ ਗੱਲ ਕਰਨੀ ਆ
ਕੁਛ ਜਿਹੜੇ ਐਂਟੀ ਬੰਦੇ ਹੋਏ ਨੇ ਉਹ
ਐਂਟੀ ਫੈਂਟੀ ਪਤਾ ਨਹੀਂ ਕਿਹੜੇ ਆ, ਐਂਟੀਆਂ ਦੀ ਫੈਂਟੀ ਲੈਣੀ ਆ ਇਸ ਕਰਕੇ ਕਿਉਂਕਿ ਦੇਖੋ ਸਾਡਾ ਕੰਮ ਹੈ ਵੀਡੀਓ ਪਾਉਣਾ, ਅਸੀਂ ਵੀਡੀਓ ਪਾ ਰਹੇ ਆ ਤਾਂ ਮੈਂ ਸਾਡੀ ਵੀਡੀਓ ਤੇ ਗਲਤ ਕਮੈਂਟ ਕਰ ਰਹੇ ਆ।
ਇੱਕ
ਮਤਲਬ ਹੁਣ ਇਹ ਪਤਾ ਨਹੀਂ ਕੌਣ ਹੈ ਕੌਣ ਨਹੀਂ, ਹਨਾ? ਜਿਹੜਾ ਵੀ ਹੈਗਾ ਜਾਂ ਤਾਂ ਸਿੱਧਾ ਹੋ ਕੇ ਆਪਦੀ ਆਈਡੀ ਤੋਂ ਕਮੈਂਟ ਕਰੇ। ਐਡੇ ਤੁਸੀਂ ਦਲੇਰ ਬੰਦੇ ਨਵੀਆਂ ਆਈਡੀਆਂ ਬਣਾ ਬਣਾ ਕੇ ਗਲਤ ਕਮੈਂਟ ਕਰਦੇ ਹੋ। ਫਿਰ ਜਿਹੜੀ ਆਈਡੀ ਬਣਾਉਂਦੇ ਆ ਉਹ ਵੀ ਮਨਿੰਦਰ ਦੇ ਨਾਂ ਤੇ ਗਲਤ ਨਾਮ ਲੈ ਕੇ ਗਲਤ ਵਰਡਿੰਗ ਯੂਜ਼ ਕਰਕੇ ਆਈਡੀ ਬਣਾਉਂਦੇ ਆ, ਠੀਕ ਹੈ? ਤੇ ਤੁਹਾਨੂੰ ਨਹੀਂ ਪਤਾ ਕਿ ਸਾਡੇ ਕੋਲੇ ਆਲਰੇਡੀ ਕੰਪਲੇਂਟਸ ਆ ਚੁੱਕੀਆਂ ਨੇ ਕਿ ਜਿਹੜਾ ਵੀ ਬੰਦਾ ਗਲਤ ਆਈਡੀ ਬਣਾ ਕੇ ਜਾਂ ਗਲਤ ਵਰਡਿੰਗ ਯੂਜ਼ ਕਰਕੇ ਵੀਡੀਓ ਪਾਉਂਦਾ, ਕਮੈਂਟ ਕਰਦਾ, ਤਾਂ ਉਹਦੀ ਆਈਡੀ ਸ਼ੇਅਰ ਕਰ ਦਿਓ। ਪਹਿਲੀ ਵਾਰੀ ਛੱਡਾਂਗੇ ਇਸ ਵਾਰਨਿੰਗ ਦੇ ਕੇ, ਠੀਕ ਹੈ? ਹੁਣ ਜਿਹਨੇ ਪਾਤੀ, ਬਣਾ ਲਈ ਆਈਡੀ, ਬਣਾ ਲਈ, ਕਮੈਂਟ ਕਰਤਾ, ਬਲੌਕ, ਅਸੀਂ ਉਹਦੇ ਕਮੈਂਟ ਡਿਲੀਟ ਕਰਕੇ ਬਲੌਕ ਕਰਤਾ, ਸਕਰੀਨਸ਼ਾਟ ਲੈ ਲਿਆ, ਠੀਕ ਹੈ? ਦੂਜੀ ਵਾਰੀ ਜੇ ਹੋ ਗਈ ਤੇ ਦੂਜੀ ਵਾਰੀ ਤੁਹਾਡੀ ਵੀਡੀਓ ਪਤਾ ਕਿੱਥੇ ਜਾਣੀ ਹੈ? ਆਹ ਦੇਖਿਓ,
ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਆ ਬੰਦੇ ਨੂੰ ਕੌਣ ਕੌਣ ਜਾਣਦਾ ਹੈ?
ਹਾਂ।
ਸਾਰਾ ਵਿਸ਼ਵ
ਸਾਰੀ ਦੁਨੀਆ ਜਾਣਦੀ ਆ ਅੰਮ੍ਰਿਤਪਾਲ ਬਾਈ ਨੂੰ, ਠੀਕ ਹੈ? ਆ ਵੀਡੀਓ ਦੇਖੋ, ਇਹਦੀ ਵੀਡੀਓ ਮਾੜੀ ਜੀ ਸੁਣੋ।
ਥੱਕ ਥੱਕ ਕੇ ਪਸੀਨੋ ਪਸੀਨ ਹੋ ਜਾਂਦੇ।
ਥੱਕ ਥੱਕ ਕੇ ਪਸੀਨੋ ਪਸੀਨ ਕਾਹਦੇ ਨਾਲ ਹੋਣਗੇ?
ਅਰੇ ਯਾਰ, ਜਿੱਦਾਂ ਹੁਣ ਪਹਿਲਾਂ ਮੇਰੇ ਚਲੋ।
ਯਾਰ ਨਹੀਂ ਕਹਿਣਾ ਮੈਂ, ਠੀਕ ਆ? ਤੁਹਾਡੇ ਭਰਾ ਵਰਗਾ। ਚੁੰਨੀ ਲੈ ਲਓ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਸਿਰ ਤੇ ਚੁੰਨੀ ਲੈ ਲਓ। ਇੱਥੇ ਜਵਾਬ ਦਿਓ, ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਕੰਮ ਕਰਕੇ, ਜਿੰਮ ਲਾ ਕੇ।
ਕਿਹੜਾ ਕੰਮ? ਅੱਛਾ, ਇਹ ਜਿਮ ਦੀ ਗੱਲ ਹੈ।
ਪਹਿਲਾਂ ਵੀ ਤਾਂ ਮੈਂ ਜਿਮ ਦੀ ਵੀਡੀਓ ਪਾਈ ਸੀ।
ਪਹਿਲੇ ਦੀ ਛੱਡੋ, ਇਹਦੀ ਜਵਾਬ ਦਿਓ, ਇਹ ਤੁਹਾਡੀ ਵੀਡੀਓ।
ਹੁਣ ਮੈਨੂੰ ਇੰਨੀ ਗੱਲ ਦਾ ਨਹੀਂ ਨਾ ਪਤਾ ਹੈਗਾ, ਜਿੱਦਾਂ ਸਾਨੂੰ ਕਹਿੰਦੇ ਆਪਾਂ ਕੰਟੈਂਟ ਆਪਾਂ ਉਹਦਾ ਕਰ ਲਈਦਾ ਸਰ।
ਅੱਛਾ, ਨਾਰਮਲ ਹੈ, ਨਾਰਮਲ ਹੈ ਇਹ। ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਕੋਈ ਕਮਜ਼ੋਰੀ ਹੈਗੀ ਹੈ, ਸਾਈਜ਼ ਦੀ ਪ੍ਰੋਬਲਮ ਦਾਂਗੇ, ਕਰ ਦਾਂਗੇ।
ਕਿਹੜੀ ਸਾਈਜ਼ ਦੀ ਪ੍ਰੋਬਲਮ ਆ ਬਈ?
ਉਹਨਾਂ ਨੇ ਕਿਹਾ ਹੈ ਜਿੱਦਾਂ ਉਹਦਾ ਉਦਾਂ ਹੀ ਆਪਾਂ ਬੋਲੇ ਸੀਗੇ।
ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ, ਅਗਲੇ ਦੀ ਕਈ ਮੰਨੋਗੇ?
ਹਾਂਜੀ। ਹਾਂਜੀ।
ਅਸੀਂ ਕਹਿੰਦੇ ਆ ਖੂਹ ਆ ਇਹਦੇ ਚ।
ਦੇਖ ਲਿਆ ਨਾ ਤੁਸੀਂ, ਵੀਡੀਓ ਦੇਖ ਲਈ ਨਾ? ਮਤਲਬ ਉਹ ਕੁੜੀ ਕਹਿੰਦੀ ਆ ਕਿ ਮੈਂ ਕੋਈ ਗਲਤ ਵਰਡਿੰਗ ਯੂਜ਼ ਨਹੀਂ ਕਰੀਗੀ, ਜਿਵੇਂ ਮੈਨੂੰ ਕਿਹਾ ਗਿਆ ਮੈਂ ਉਵੇਂ ਹੀ ਕੀਤਾ ਵਾ, ਠੀਕ ਹੈ। ਤੇ ਇਹਨਾਂ ਨੇ ਭਾਈ ਸਾਹਿਬ ਨੇ ਉੱਥੇ ਜਾ ਕੇ ਜਿਹੜੀ ਉਹਦੀ ਕਲਾਸ ਲਾਈ ਆ, ਤੇ ਸਪੈਸ਼ਲ ਇਹ ਹਰ ਵੀਡੀਓ 'ਚ ਕਹਿੰਦੇ ਆ ਕਿ ਜਿਹੜਾ ਬੰਦਾ ਗਲਤ ਕਮੈਂਟ ਕਰਦਾ, ਗਲਤ ਵਰਡਿੰਗ ਯੂਜ਼ ਕਰਦਾ, ਗਲਤ ਕੱਪੜੇ ਪਾਉਂਦਾ, ਉਹਦੀ ਵੀਡੀਓ ਮੈਨੂੰ ਸ਼ੇਅਰ ਕਰੋ, ਨਾਮ ਦੱਸੋ, ਆਈਡੀ ਦੱਸੋ, ਅਸੀਂ ਆਪੇ ਟਰੇਸ ਕਰ ਲਾਂਗੇ ਬੰਦਾ। ਇਹਨਾਂ ਨੇ ਤੁਹਾਨੂੰ ਲੱਭ ਲੈਣਾ, ਜਿਹਨੇ ਵੀ ਆਈਡੀ ਬਣਾਈ, ਆਈਡੀ ਦੇ ਉੱਤੇ ਸਪੈਸ਼ਲ ਲਿਖ ਕੇ ਆਂਦਾ ਨਿਊ ਆਈਡੀ ਕ੍ਰੀਏਟ ਹੋਈ ਆ, 0 ਪੋਸਟ ਆ, 1 ਫੋਲੋਵਰ ਆ, 0 ਫੋਲੋਇੰਗ ਆ ਉਹਦੀ, ਠੀਕ ਹੈ। ਨਾ ਉਹ ਕਿਸੇ ਨੂੰ ਫੋਲੋ ਕਰਦਾ ਤੇ ਨਾ ਕੋਈ ਪੋਸਟ ਪਾਈ, ਪ੍ਰਾਈਵੇਟ ਅਕਾਊਂਟ ਆ। ਇਹ ਨਾ ਸੋਚੋ ਪ੍ਰਾਈਵੇਟ ਅਕਾਊਂਟ ਲੱਭਣੇ ਨਹੀਂ, ਇਹ ਨਾ ਤੁਹਾਨੂੰ ਵੀ ਪਤਾ ਮੋਬਾਈਲ ਨੰਬਰ ਤੋਂ ਬਿਨਾਂ ਆਈਡੀ ਨਹੀਂ ਬਣਦੀ। ਜਿਹੜਾ ਮੋਬਾਈਲ ਨੰਬਰ ਪਾਇਆ, ਜਦੋਂ ਇਹਦੇ ਉਹਦੇ ਚ ਸਾਈਬਰ ਚ ਮੈਂ ਆਈਡੀ ਦੇਤੀ ਨਾ, ਸਾਈਬਰ ਕ੍ਰਾਈਮ ਚ ਮੈਂ ਆਈਡੀ ਦਊਂਗੀ, ਇਹ ਪਹਿਲੀ ਗੱਲ ਮੈਂ ਇਹਨਾਂ ਨੂੰ ਦੱਸਾਂਗੀ, ਠੀਕ ਹੈ। ਇਹਨਾਂ ਨੇ ਤਾਂ ਲੱਭ ਹੀ ਲੈਣਾ ਵਾ, ਤੁਸੀਂ ਨਹੀਂ ਟਲਦੇ ਫਿਰ ਮੈਂ ਸਾਰੀਆਂ ਆਈਡੀਆਂ ਲਿਖ ਕੇ ਸਾਈਬਰ ਕ੍ਰਾਈਮ 'ਚ ਦੇ ਦੇਣਾ, ਜਿਹੜਾ ਮਰਜ਼ੀ ਹੋਵੇ, ਚਾਹੇ ਉਹ ਕੋਈ ਐਂਟੀ ਹੈ, ਚਾਹੇ ਫੈਂਟੀ ਹੈ, ਚਾਹੇ ਜਿਹੜਾ ਮਰਜ਼ੀ ਹੈ, ਠੀਕ ਹੈ। ਮੈਂ ਤੁਹਾਨੂੰ ਵਾਰਨਿੰਗ ਦਿੱਤੀ ਅੱਜ, ਸਿਰਫ ਵਾਰਨਿੰਗ। ਤੇ ਹੁਣ ਜੇ ਹਿੰਮਤ ਆ ਦੁਬਾਰੇ ਕਮੈਂਟ ਕਰ ਲਓ ਤੇ ਨਵੀਂ ਆਈਡੀ ਵੀ ਬਣਾ ਲਓ। ਹੁਣ ਤੁਸੀਂ ਨਵੀਆਂ ਆਈਡੀਆਂ ਬਣਾਉਣ ਲਈ ਤਿਆਰ ਹੋ ਜਾਓ। ਤੇ ਪਹਿਲੀ ਤਾਂ ਅਸੀਂ ਬਲੌਕ ਕਰਤੀ ਆ, ਉਹ ਅਸੀਂ ਸਿਰਫ ਇੱਕ ਪ੍ਰੂਫ ਰੱਖਿਆ, ਤੇ ਜਾਂ ਫਿਰ ਜੇ ਹਿੰਮਤ ਆ ਤਾਂ ਸਿੱਧੇ ਹੋ ਜਾਓ, ਠੀਕ ਹੈ।
ਸਿੱਧਾ ਮੈਸੇਜ ਕਰੋ।
ਸਿੱਧਾ ਮੈਸੇਜ ਕਰ ਲਓ, ਸਿੱਧਾ ਬੋਲ ਲਓ। ਹਾਂ, ਰਿਪਲਾਈ ਕਰ ਦਿਓ। ਜਦੋਂ ਅਸੀਂ ਮੈਸੇਜ ਕੀਤਾ ਕਿ ਤੁਸੀਂ ਜਿਹੜਾ ਵੀ ਬੰਦਾ ਹੈਗਾ ਵਾ ਤੁਸੀਂ ਮੈਸੇਜ ਕਰ ਦਿਓ, ਜਦੋਂ ਅਸੀਂ ਮੈਸੇਜ ਕਰਨ ਲਈ ਕਹਿ ਰਹੇ ਹਾਂ ਤੁਸੀਂ ਮੈਸੇਜ ਹੀ ਕਰ ਦਿਓ, ਫਿਰ
ਮੈਂ ਰਿਪਲਾਈ ਵੀ ਨਹੀਂ ਕਰਦੀ।
ਰਿਪਲਾਈ ਵੀ ਨਹੀਂ ਕਰਦੇਗੇ, ਰਿਪਲਾਈ ਵੀ ਕਰ ਦਿਓ। ਐਡਾ ਬੋਲਣਾ ਜੇ ਆਉਂਦਾ ਵਾ, ਤੁਸੀਂ ਗਲਤ ਆਈਡੀਆਂ ਬਣਾ ਰਹੇ ਹੋ ਤੇ ਸਾਨੂੰ ਕਿਤੇ ਬੋਲਣਾ ਨਹੀਂ ਆਉਂਦਾ, ਸਾਨੂੰ ਆਈਡੀ ਨਹੀਂ ਬਣਾਉਣੀ ਆਉਂਦੀ, ਸਾਰਾ ਕੁਝ ਸਾਨੂੰ ਵੀ ਆਉਂਦਾ, ਪਰ ਅਸੀਂ ਤੁਹਾਡੇ ਵਰਗੇ ਗੰਦੇ ਨਹੀਂ ਹੈਗੇ ਤੇ ਨਾ ਅਸੀਂ ਗੰਦੇ ਹੋਣਾ ਵਾ। ਜਿਹੜੇ ਚੰਗੇ ਆ ਨਾ, ਅਸੀਂ ਉਹਨਾਂ ਨੂੰ ਦਿਖਾ ਦੇਣਾ ਵੀ ਆਹ ਗੰਦ ਸਾਫ਼ ਕਰੋ, ਸਾਫ਼ ਕਰਾਵਾਂਗੇ ਫਿਰ ਗੰਦ ਚੰਗੀ ਤਰ੍ਹਾਂ, ਜਿਹੜਾ ਮਰਜ਼ੀ ਹੋਵੇ, ਜਿੱਥੇ ਮਰਜ਼ੀ ਬਹਿ ਜੇ ਬੰਦਾ, ਜਿੱਥੇ ਮਰਜ਼ੀ ਲੁੱਕ ਜੇ।
ਫਿਰ ਚਾਹੇ
ਆ ਕਿੱਥੋਂ ਜਾ ਕੇ ਕੱਢੀ ਆਹ ਕੀ ਕਿਹੜੀ ਲੁੱਥਰਾ, ਇਹ ਲੁੱਥਰਾ ਵਾ, ਇਹ ਦੀਪਿਕਾ ਲੁੱਥਰਾ।
ਨਾ।
ਮੇਰੇ ਕੋਲੇ ਇੱਕ ਪਾਰਟੀ ਨਹੀਂ ਹੈਗੀ, ਤੁਸੀਂ ਕਹੋ ਇੱਕ ਪਾਰਟੀ ਹੈ। ਮੈਂ ਸਾਰੇ ਜਿਹੜੇ ਇਨਫਲੂਐਂਸਰ ਨੇ ਨਾ, ਜਿਹੜੇ ਤੁਹਾਨੂੰ ਪਤਾ ਹੀ ਹੈ ਜੂਏ ਦੀ ਐਡ ਨਹੀਂ ਕਰ ਸਕਦੇ, ਗੇਮ ਦੀ ਐਡ ਨਹੀਂ ਕਰ ਸਕਦੇ, ਜਿਹੜੇ ਕਹਿੰਦੇ ਆ ਰਾਤੋਂ ਰਾਤ ਅਮੀਰ ਹੋ ਜਾਓ, ਉਹ ਕੋਈ ਐਡ ਨਹੀਂ ਕਰ ਸਕਦਾ। ਜਿੰਨੀਆਂ ਸਾਰੀਆਂ ਐਡਾਂ ਕਰਦੇ ਆ ਨਾ, ਸਾਰਿਆਂ ਦੀਆਂ ਮੇਰੇ ਕੋਲੇ ਉਹ ਆ ਰਹੇ ਆ ਜਿਹੜੇ ਫੜਦੇ ਪਏ ਆ ਇਹਨਾਂ ਨੂੰ, ਜਿਹੜੇ ਅੱਧੇ ਕੱਪੜੇ ਪਾਉਂਦੀਆਂ ਨੇ, ਗਲਤ ਰੀਲਾਂ ਬਣਾਉਂਦੀਆਂ ਨੇ, ਗਲਤ ਵਰਡਿੰਗ ਯੂਜ਼ ਕਰਦੇ ਆ, ਜਾਂ ਕੋਈ ਮਤਲਬ ਆਪਣੇ ਕਿਸੇ ਨੂੰ ਭੜਕੀਲੀਆਂ ਵੀਡੀਓ ਪਾਉਂਦੇ ਆ, ਉਹ ਸਾਰੀਆਂ ਹੀ ਇੱਥੇ ਉਹ ਸਾਰਿਆਂ ਦੇ ਨੰਬਰ ਹੈਗੇ ਆ ਮੇਰੇ ਕੋਲੇ, ਸਾਰਿਆਂ ਦੀਆਂ ਆਈਡੀਆਂ ਹੈਗੀਆਂ ਮੇਰੇ ਕੋਲੇ। ਮੇਰਾ ਸਭ ਇਨਫਲੂਐਂਸਰ ਨਾਲ ਨਾ ਮੇਰਾ ਬਹੁਤ ਲਿੰਕ ਹੈ, ਠੀਕ ਹੈ। ਐਵੇਂ ਨਾ ਸੋਚਿਓ ਅਸੀਂ ਕਮੈਂਟ ਕਰਤਾ, ਨਵੀਂ ਆਈਡੀ ਬਣਾਈ ਆ, ਸਾਨੂੰ ਕਿੱਥੇ ਕੋਈ ਫੜ ਲੂਗਾ, ਇਹ ਨਾ ਸੋਚਿਓ। ਹੁਣ ਜੇ ਪਿਓ ਦੇ ਪੁੱਤ ਆ ਨਾ, ਦੁਬਾਰੇ ਕਰਿਓ।
ਫੜਾਂਗੇ ਵੀ ਤੇ ਵੀਡੀਓ ਵੀ ਬਣਾਵਾਂਗੇ ਫਿਰ, ਜੇ ਮੈਨੂੰ ਕਿਤੇ ਲੱਭ ਗਿਆ, ਮੈਨੂੰ ਪਤਾ ਲੱਗ ਗਿਆ ਨਾ ਕੌਣ ਆ, ਮੈਂ ਵੀਡੀਓ ਬਣਾ ਕੇ ਪਾਉਂਗਾ।
ਦੁਬਾਰਾ ਕਰਿਓ। ਨਹੀਂ ਵੀਡੀਓ ਮੈਂ ਸਾਫ਼ ਫਿਰ ਜਿਹੜੇ ਪਹਿਲੇ ਸਕਰੀਨਸ਼ਾਟ ਨੇ ਉਹ ਵੀ ਪਾਵਾਂਗੇ ਕਿ ਇਹ ਕੀ ਕਮੈਂਟ ਕਰ ਰਹੇ ਆ ਤੇ ਕੌਣ ਹੈ, ਠੀਕ ਹੈ। ਮਿੰਟ ਚ ਆਏ ਆਈਡੀਆਂ ਕਢਾ ਦੇਣੀਆਂ ਆਪਾਂ। ਤੁਸੀਂ ਗਲਤ ਨਾਮ ਦੀ ਆਈਡੀ ਨਹੀਂ ਬਣਾ ਸਕਦੇ। ਆ ਦੇਖਿਆ ਨਾ, ਗਲਤ ਵਰਡਿੰਗ ਵੀ ਨਹੀਂ ਉਹਨੇ ਯੂਜ਼ ਕੀਤੀ, ਉਹ ਸਿਰਫ ਇੱਕ ਕਹਿ ਰਹੀ ਹੈ, ਕਹਿੰਦੀ ਮੈਨੂੰ ਜਿਵੇਂ ਕਿਹਾ ਮੈਂ ਤਾਂ ਉਵੇਂ ਬੋਲਿਆ। ਤੁਸੀਂ ਲੋਕਾਂ ਦੀ ਸੁਣ ਕੇ ਵੀ ਨਹੀਂ ਬੋਲ ਸਕਦੇ, ਆਪਦੇ ਜ਼ਬਾਨੋਂ ਬੋਲਣਾ ਤਾਂ ਬਹੁਤ ਦੂਰ ਦੀ ਗੱਲ ਹੈ। ਕਿਸੇ ਦੇ ਕਹੇ ਤੇ ਵੀ ਨਹੀਂ ਬੋਲ ਸਕਦੇ ਤੁਸੀਂ, ਜਿਹਦੇ ਕਹੇ ਤੇ ਬੋਲੋਗੇ ਨਾ ਤਾਂ ਵੀ ਫਸੋਗੇ।
ਬਸ ਐਂਡਲੀ ਗੱਲ ਇਹ ਹੈ, ਜੇ ਹੁਣ ਕੁਝ ਕਰਨਾ ਤਾਂ ਸਿੱਧਾ ਮੈਸੇਜ ਕਰੋ
ਹਾਂ, ਤਾਂ ਸਿੱਧੇ ਹੋ ਕੇ ਕਰੋ, ਸਿੱਧੇ ਕਰੋ ਬਸ। ਜੇ ਬੰਦਾ ਹੈਗੀ ਆ ਹਿੰਮਤ ਫਿਰ ਸਿੱਧੇ ਹੋ ਕੇ ਹੋਵੋ ਨਾ, ਸਿੱਧੇ ਹੋ ਕੇ ਬੋਲੋ, ਠੀਕ ਹੈ।
ਤੇ ਜ਼ਰੂਰਤ ਤਾਂ ਸਿੱਧਾ ਕਰ ਲਓ। ਮੈਂ ਕਲਿੱਪ ਕੱਟ ਕੇ ਨਾ ਇੰਸਟਾਗ੍ਰਾਮ ਤੇ ਪਾਇਆ, ਮੈਨੂੰ ਲੱਗਦਾ ਇੰਸਟਾ ਜ਼ਿਆਦਾ ਚਲਾਉਂਦੇ।
ਕਿਹੜੀ ਆਹ ਇਹ ਵੀਡੀਓ ਹੀ ਇਦਾਂ ਹੀ ਚੜਾ ਦਾਂਗੇ।
ਹਾਂ ਹਾਂ, ਪਾ ਦਿਓ। ਸਾਰਿਆਂ ਨੂੰ ਜਵਾਬ ਦੇਤਾ ਹੁਣ, ਜੇ ਕਿਸੇ ਨੂੰ ਹਜੇ ਵੀ ਕੋਈ ਗੁੰਜਾਇਸ਼ ਹੈ ਤਾਂ ਦੱਸਿਓ। ਤਾਂ ਮੰਮਾ ਹੁਣ ਇੱਥੇ ਤਿਆਰ ਹੋ ਰਹੇ ਨੇ, ਇਹ ਚੱਲੇ ਨੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ। ਤਾਂ ਫਿਰ ਬਾਬਾ ਜੀ ਦੇ ਤੁਸੀਂ ਹੈਗੇ ਹੋਣਾ ਤਾਂ ਉਹ ਬੰਦਾ ਫਿਰ ਰਿਪਲਾਈ ਕਰ ਦੇ। ਤਾਂ ਚਲੋ ਦੋਸਤੋ, ਮੈਂ ਤਾਂ ਨਹੀਂ ਜਾ ਰਿਹਾ ਕਿਉਂਕਿ ਤਬੀਅਤ ਨਹੀਂ ਠੀਕ ਤੇ ਮੰਮਾ ਨੇ ਐਕਟਿਵਾ ਤੇ ਜਾਣਾ, ਇਸ ਕਰਕੇ ਫਿਰ ਮੈਨੂੰ ਤਾਂ ਆਈ। ਮੰਮੀ ਤੁਹਾਨੂੰ ਪਤਾ ਅੱਜ ਕੱਲ ਮਾਡਰਨ ਜ਼ਮਾਨਾ ਹੈ ਮੰਮੀ, ਅੱਜ ਕੱਲ ਮਾਡਰਨ ਜ਼ਮਾਨਾ, ਯਮਦੂਤ ਪਤਾ ਕਾਹਤੇ ਚੱਕਣ ਆਉਂਦੇ ਐਕਟਿਵਾ ਤੇ, ਸਮਝੇ?
ਹਾਂ
ਉਹ ਦੇਖੋ ਗਾਇਸ, ਯਮਦੂਤ ਰੈਡੀ ਹੋ ਰਹੇ, ਯਮਰਾਜ ਜੀ ਰੈਡੀ ਹੋ ਰਹੇ, ਯਮਰਾਜ ਰੈਡੀ ਹੋ ਰਹੇ, ਉਹ ਯਮਦੂਤ ਬਾਲ ਬੰਨਦਾ ਪਿਆ।
ਮੈਂ ਲਵੇੜਾ ਮਾਰੂ।
ਕਿਹਨੂੰ ਚੱਕਣ ਚੱਲੇ ਹੋ?
ਅਸੀਂ ਚੱਕਣ ਨਹੀਂ ਚੱਲੇ, ਅੱਛਾ ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ।
ਦੋਸਤੋ, ਜਿਹੜਾ ਮੈਂ ਕੱਲ ਪ੍ਰੈਂਕ ਕੀਤਾ ਐਕਟਿਵਾ ਵਾਲਾ, ਕਹਿੰਦਾ ਮੈਂ ਐਕਟਿਵਾ ਚਲਾਉਣ ਲਈ ਐਲੀਜੀਬਲ ਹੈਗਾ, ਮੇਰੀ ਏਜ ਹੈਗੀ ਆ ਤਾਂ ਚਲਾਉਣਾ ਵਾ, ਠੀਕ ਆ ਵੀ, ਹਨਾ ਵੀ ਅੰਮੇ?
ਹਾਂ,
16 ਸਾਲ ਦਾ ਬੱਚਾ ਐਕਟਿਵਾ ਚਲਾ ਸਕਦਾ, ਹਾਂ ਤਾਂ ਕਰਕੇ ਚਲਾਉਂਦੇ
ਉਹ ਵੀ ਕਿਤੇ ਬਾਹਰ ਨਹੀਂ ਜਾਂਦਾ, ਇਹਨੂੰ ਅਸੀਂ ਰੋਡ ਤੇ ਨਹੀਂ ਅੱਜ ਤੱਕ ਵੀ ਚਲਾਉਣ ਦਿੱਤੀ, ਅੱਜ ਤੱਕ ਵੀ।
ਹਾਂ। ਮੈਂ ਕਿਹਾ ਵੀ ਸਿਰਫ ਗਲੀ ਗਲੀ ਚ ਘੁੰਮਦਾ, ਘੁੰਮਦਾ ਵੀ ਕਿੱਥੇ ਆ ਉਹ ਵੀ। ਜਦੋਂ ਹੁਣ ਪੇਪਰ ਖਤਮ ਹੋਣਗੇ ਫੇਰ ਆਪਣੇ ਪੁਰਾਣੇ ਸਟੇਜ ਤੇ ਆਣਾ ਆਪਾਂ, ਪੇਪਰ ਮੁੱਕ ਜਾਣ, ਬਸ ਦੋ ਰਹਿ ਗਏ ਆ,
ਹਾਂ, ਦੁੱਧ ਲੈਣ ਜਾਂਦਾ ਇਹ ਸਿਰਫ।
ਫੇਰ ਸਾਰੇ ਵਲੋਗ ਪਹਿਲਾਂ ਵਾਂਗੂ ਹੀ ਆਇਆ ਕਰਨਗੇ, ਹਨਾ ਵੀ?
ਹਾਂ,
ਇਸ ਪੇਪਰਾਂ ਕਰਕੇ ਥੋੜਾ ਜਿਹਾ ਸ਼ਾਂਤ ਕੀਤਾ ਮਾਹੌਲ ਤੇ ਕੋਈ ਹੋਰ ਚੱਕਰ ਵੀ ਸੀਗਾ। ਆਮੇ ਤੁਹਾਡੀ ਲਿਪਸਟਿਕ
ਕਿਹੜੀ
ਅਗਰ ਕੋਈ ਵੀ ਜਿਹੜੇ ਇਸ ਤੋਂ ਘੱਟ ਨੇ, ਕੋਈ ਵੀ ਐਕਟਿਵਾ ਆਇਆ ਨਾ ਚਲਾਇਆ ਕਰੋ। ਸਾਈਕਲ ਵਧੀਆ, ਮੈਂ ਵੀ ਸਾਈਕਲ ਚਲਾਇਆ ਬੜੀ ਚਿਰ। ਮੇਰਾ 7 8 ਕਿੰਨੇ ਦਾ ਸਾਈਕਲ ਸੀ ਉਹ ਨੀਲਾ ਜਿਹਾ?
7500 ਦਾ ਲਿਆਂਦਾ ਸੀ।
7500 ਦਾ ਸਾਈਕਲ ਚੱਕ ਲਿਆ ਸੀ ਕੁੜੀਆਂ ਵੀ ਦੇ ਮੇਰਾ,
ਸਹੀ ਗੱਲ ਹੈ,
ਹਲੇ ਤਾਂ ਨਵਾਂ ਹੀ ਲਿਆਂਦਾ ਸੀਗਾ।
ਹਜੇ ਹਫਤਾ ਵੀ ਨਹੀਂ ਹੋਇਆ ਸੀ ਲਿਆਂਦੇ ਨੂੰ।
ਆਹੋ, ਇੱਥੇ ਖੜਾ ਕੇ ਚੱਲ ਗਏ ਦੋਸਤੋ, ਇਹਦਾ ਕੋਈ ਚੱਕ ਕੇ ਨਹੀਂ ਲੈ ਗਿਆ, ਮੇਰਾ ਚੱਕ ਕੇ ਲੈ ਗਏ।
ਹਾਂ, ਸੰਗਲ ਪਾਇਆ ਹੋਇਆ ਸੀਗਾ, ਸੰਗਲ ਤੋੜ ਕੇ ਚੱਕਿਆ
ਫਿਰ ਗਏ ਫਿਰ ਗਏ ਹਾਂ, ਫਿਰ ਗਏ ਮੇਰਾ ਇੱਕ ਦੋਸਤ ਸੀਗਾ ਜਸ਼ਨ, ਉਹਨੇ ਮੈਨੂੰ ਆਪਣਾ ਸਾਈਕਲ ਦੇਤਾ ਸੀ, ਕਹਿੰਦਾ ਤੂੰ ਆਹ ਰੱਖ ਲੈ ਥੋੜੇ ਦਿਨ ਜਦ ਤੱਕ। ਗਏ ਵੀ ਛੋਟਾ ਸੀ ਨਾ, ਵੱਡੇ ਵੱਡੇ ਸੀਗੇ। ਫਿਰ ਉਹ ਤੱਕ
ਉਹਨਾਂ ਨੇ, ਬੱਚਾ ਸਮਝ ਕੇ ਨਹੀਂ ਦਿੱਤਾ।
ਫਿਰ ਉਹ ਉਦੋਂ ਤੱਕ ਸਕੂਟਰ ਉੱਤੇ ਆ ਗਏ, ਮੋਟਰਸਾਈਕਲ ਤੇ ਆ ਚਲਾਉਣ ਲੱਗ ਗਏ ਸੀ ਕਿਉਂਕਿ ਉਹਨਾਂ ਦੀ ਏਜ ਹੋ ਗਈ ਸੀ ਉਹ। ਤਾਂ ਫਿਰ ਮੈਨੂੰ ਉਹਨਾਂ ਨੇ ਆਪਣਾ ਸਾਈਕਲ ਦਿੱਤਾ ਸੀਗਾ। ਚਲੋ ਹੁਣ ਮੋਣੀ ਚੱਲੇ ਨੇ, ਤੁਹਾਨੂੰ ਦਿੱਤਾ ਅੱਗੇ ਤੈਨੂੰ ਪਤਾ ਹੋਊਗਾ।
ਮੇਰੇ ਵਾਲ ਸੁੱਕ ਗਏ ਆ, ਗਿੱਲੇ ਪਏ ਆ।
ਹਾਂ ਜੇ ਗਿੱਲੇ ਆ ਗਏ ਤਾਂ
ਮੈਨੂੰ ਤਾਂ ਨਹੀਂ ਸਮਝ ਆਉਂਦਾ ਇਹ ਭੈਣ ਜੀ ਇੰਨੀ ਤਿਆਰ ਹੋ ਕੇ ਕਿੱਥੇ ਵਿਆਹ ਤੇ ਚੱਲੀ ਹੈ।
ਅੱਜ ਕੱਲ੍ਹ ਮੌਸਮ ਵੀ ਥੋੜਾ ਸੋਹਣਾ ਵਾ।
ਸਹੀ ਗੱਲ ਆ, ਅੱਜ ਐਕਟਿਵਾ ਵਾਲਾ ਮੌਸਮ, ਅੱਜ ਐਕਟਿਵਾ ਤੇ ਜਾਵਾਂਗੇ।
ਆਹ ਦੇਖੋ ਇੱਧਰ, ਆਹ ਦੇਖੋ ਇੱਧਰ, ਏਸੀ ਦੇਖੋ ਚੱਲਦਾ ਪਿਆ 16 ਤੇ।
ਭਰਾਵਾ ਬੰਦ ਕਰ ਦੋ ਏਸੀ, ਹਾਏ ਅੰਦਰ
ਬਿਜਲੀ ਦਾ ਬਿੱਲ ਤੇਰਾ ਬਾਪ ਭਰੇਗਾ? ਨਹੀਂ ਤੂੰ ਤੇਰਾ ਭਰੇਗਾ।
ਤੇਰਾ ਭਰੇਗਾ, ਮੇਰਾ ਕਿਉਂ ਭਰੂਗਾ? ਹਾਂ
ਦੋਸਤੋ ਜੀ ਕੱਪੜੇ ਕਿਹੜੇ ਪਾਣੇ ਮੈਨੂੰ ਨਹੀਂ ਪਤਾ, ਪਰ ਚਲੋ ਸੋਹਣੇ ਜਿਹੇ ਮੰਨਦੇ ਥੋੜੀ ਦੇਰ ਤੱਕ।
ਤੂੰ ਕੱਪੜੇ ਪਾ ਕੇ ਤਿਆਰ
ਬਾਏ ਬਾਏ ਦੋਸਤੋ, ਮਿਲਦੇ ਹਾਂ ਤੁਹਾਨੂੰ ਪਰ। ਤਾਂ ਦੋਸਤੋ ਫਾਈਨਲੀ ਮੰਮਾ ਹੁਣੀ ਰੈਡੀ ਹੋ ਗਏ ਨੇ ਤੇ ਇੱਧਰ ਮੈਂ ਰੀਲ ਰੈਡੀ ਕਰ ਰਿਹਾ ਹਾਂ।
ਰੀਲ ਰੈਡੀ ਕਰ।
ਇੱਕ ਮਿੰਟ, ਫੋਨ ਪੁੱਠਾ ਹੋ ਗਿਆ ਦੋਸਤੋ।
ਸੋ ਗਾਇਸ,
ਰੀਲ ਰੈਡੀ ਕਰ ਰਿਹਾ ਮੈਂ, ਇੱਧਰ ਮੰਮੀ ਤਿਆਰ ਹੋ ਗਿਆ।
ਆਏ ਹਾਏ, ਸੋ ਗਾਇਸ ਫਾਈਨਲੀ ਮੈਂ ਰੈਡੀ ਹੋ ਚੁੱਕੀ ਹਾਂ। ਤੇ ਤੂੰ ਖਾਏਂਗਾ ਕੀ ਪਿੱਛੋਂ
ਗਾਲਾਂ
ਗਾਲਾਂ? ਨਹੀਂ, ਮੇਰੀ ਜੁੱਤੀ ਕਿੱਥੇ, ਚੱਪਲਾਂ ਕਿੱਥੇ ਆਏ?
ਆ ਪਈ, ਆ ਪਈ ਜੁੱਤੀ।
ਚੌਲ ਪਏ ਸੱਚ।
ਹਾਂ ਜੁੱਤੀ ਨਹੀਂ ਮੇਰੀ।
ਆ ਲਓ ਜੁੱਤੀ, ਆ ਲਓ।
ਤਾਂ ਦੋਸਤੋ ਇੱਧਰ ਰੀਲ ਰੈਡੀ ਹੋ ਗਈ, ਜੱਟ ਨੇ ਸ਼ੇਅਰ ਕਰਨੀ ਬਸ, ਇਨਵਾਈਟ ਕੋਲੈਬੋਰੇਟ ਕਰਨੀ ਆਪਾਂ,
ਉਹ ਮੇਰੇ ਪਾਵਾਂ ਯਾਰ, ਮੈਂ ਇਹੋ ਚੱਪਲਾਂ,
ਯਾਰ ਜੁੱਤੀ ਨਹੀਂ, ਮੈਂ ਚੱਪਲਾਂ ਹੀ ਪਾ ਕੇ ਚੱਲਦੀ, ਉੱਥੇ ਇਕੱਠ ਬਹੁਤ ਹੁੰਦਾ, ਚੱਪਲਾਂ ਸਾਂਭਣੀ ਸੌਖੀ।
ਮੈਂ ਵੀ ਚੱਪਲਾਂ।
ਪਰ ਯਾਰ ਜੁੱਤੀਆਂ ਤਾਂ ਬਹੁਤ ਆ, ਚੱਪਲਾਂ ਇੱਕ ਹੀ ਆ ਨਾ, ਜੇ ਚੱਕੀਆਂ ਗਈਆਂ ਚੱਲ ਕੋਈ ਗੱਲ ਨਹੀਂ।
ਫਿਰ ਉੱਥੋਂ ਚੱਕ ਲਿਆਓ।
ਕਿਉਂ ਚੱਕ ਲਿਆ? ਮੈਂ ਇੱਕ ਵਾਰੀ ਚੱਪਲਾਂ ਚੱਕ ਲਿਆ ਸੀ ਗਾਇਸ, ਪਤਾ ਕਿੱਥੋਂ? ਫਤਿਹਗੜ੍ਹ ਸਾਹਿਬ ਤੋਂ। ਪਰ ਤਾਂ ਚੱਕੀਆਂ ਸੀ, ਉਹ ਮੇਰੇ ਪੈਰਾਂ 'ਚ ਛਾਲੇ ਪੈ ਗਏ ਸੀਗੇ, ਬਹੁਤ ਤੁਰ ਕੇ ਗਏ ਸੀ ਅਸੀਂ, ਮਜਬੂਰੀ ਨੂੰ ਚੱਕੀਆਂ ਸੀ।
ਤੇ ਫਿਰ ਉਹ ਤਾਂ ਫਿਰ
ਕਦੇ ਆਪਾਂ ਚੱਪਲਾਂ ਚੱਕਦੇ ਨਹੀਂ ਵੈਸੇ ਗੁਰਦੁਆਰੇ।
ਝੂਠੇ ਜੇ
ਚਲੋ ਮੰਮਾ।
ਉਹ ਪਰਸ ਲੈ ਲਿਆ,
ਅੰਨਾ ਲੈ ਲਿਆ,
ਆ ਵਿੱਚ ਹੀ ਵੱਜਦੀ ਫਿਰਦੀ ਆ ਮੇਰੇ
ਪਰਸ ਫੋਨ
ਲੈ ਲੈ ਲਿਆ।
ਸਾਰਾ ਕੁਛ ਚੱਕ।
ਤੇ ਚਲੋ ਠੀਕ ਹੈ ਗਾਇਸ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਤੇ ਤੁਹਾਨੂੰ ਪਹੁੰਚ ਕੇ ਮਿਲਦੇ ਆ।
ਚੁਪਹਿਰਾ, ਹਾਂ ਚੁਪਹਿਰਾ ਸਾਹਿਬ ਕੱਟਣ ਚੱਲੇ ਆਪਾਂ। ਯਾਰ ਬੂਟਿਆਂ ਨੂੰ ਪਾਣੀ ਪਾ ਦੀ। ਅੱਛਾ ਲੈ ਆ ਚਾਬੀ ਦੇ ਦੋ ਭੈਣੇ।
ਹਲੋ ਜੀ, ਆ ਤਾਂ ਫੜੋ, ਆ ਫੜੋ, ਇੱਕ ਕਰਨਾ ਵਲੋਗ ਬਣਾਓ, ਇੱਕ ਕਰਨਾ ਐਕਟਿਵਾ ਕੱਢਿਓ
ਜੋ ਕਮੈਂਟ ਤੇ ਮੜਾ ਕੱਪੜਾ
ਹਲੋ ਫੜ ਵਲੌਗ
ਕਿਆ। ਚਲੋ ਕਿੱਧਰ ਨੂੰ ਕਰਾਂ ਹੁਣ?
ਆ ਦੇ ਫੋਨ,
ਫੋਨ ਫੜ ਲਿਓ ਇੱਕ ਜਣਾ।
ਆਪਦੇ। ਕੌਣ ਕੌਣ?
ਚਾਬੀ ਦੇ ਦੋ।
ਮੈਂ ਕਹਿੰਦੀ ਫੜ ਤੁਸੀਂ ਇੱਕ ਮਿੰਟ, ਮੈਂ ਤਾਂ ਬਣਾਉਂਗੀ ਤਾਂ ਹੀ ਇੱਧਰ ਨੂੰ ਕਰੂੰਗੀ ਆਪਦੇ। ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਹਾਂ, ਫਿਰ ਤੁਹਾਨੂੰ ਚੱਲ ਕੇ ਕਿੱਦਾਂ।
ਤਾਂ ਦੋਸਤੋ ਮੰਮਾ ਆ ਗਏ ਨੇ ਤੇ ਮੈਂ ਟਿਊਸ਼ਨ ਤੇ ਸੀਗਾ, ਘੁੰਮ ਫੇਰ ਕੇ ਗਿਆ। ਇਹ ਇੱਕ ਹੋਰ ਪੰਗਾ ਪੈ ਗਿਆ ਅੱਜ ਫੇਰ
ਹਾਂ
ਸਾਡੇ, ਕੀ ਨਾਮ ਉਹਨਾਂ ਦਾ,
ਮੇਰਾ ਤਾਂ, ਮੈਂ ਤਾਂ ਉਹਨਾਂ ਨੂੰ ਕਹਿ ਕੇ ਆਂਦਾ, ਮੈਂ ਕਿਹਾ ਨਹੀਂ ਮੈਂ ਮੀਡੀਆ ਬੁਲਾ ਲੈਣਾ, ਮੈਂ ਹੁਣੇ ਸਾਰੀ ਪੇਮੈਂਟ ਕਰਾ ਕੇ ਨਾ ਮੀਡੀਆ ਬੁਲਾ ਕੇ ਇਹਨਾਂ ਦੀ ਤਾਂ ਕਰਦੀ ਆ ਮੈਂ ਲਾਭ। ਇਹ ਤਾਂ ਉੱਪਰ ਤੱਕ ਕੰਮ ਚੱਲਿਆ ਗਿਆ ਨਾ, ਕਹਿੰਦਾ ਮੈਂ ਗਲਤ ਕੰਮ ਨਹੀਂ ਕਰਦੇ।
ਗਾਇਸ ਸਾਡੇ ਬਿਜਲੀ ਘਰ 'ਚ ਬੜਾ ਧੱਕਾ ਚੱਲਦਾ, ਖਾਰ ਰੱਖ ਦੇ ਦਿਲਾਂ 'ਚ।
ਹਾਏ ਅੰਮੀ, ਸੱਚੀ ਹੁਣ ਤਾਂ ਮੇਰਾ ਵੀ ਨੀ ਦਿਲ ਕਰਦਾ ਇੱਥੇ ਰਹਿਣ ਨੂੰ।
ਕਰਦਾ
ਓਏ ਤੂੰ ਸਾਡਾ ਸਰਪ੍ਰਾਈਜ਼ ਖੋਲੀ ਜਾਂਦਾ, ਅੰਦਰ ਚੱਲ। ਤਾਂ ਦੋਸਤੋ
ਉਹ ਚਲੋ ਚਲੋ
ਤਾਂ ਗਾਇਸ, ਮੇਰਾ ਇੱਥੇ ਰਹਿਣ ਨੂੰ ਲੁਧਿਆਣੇ 'ਚ ਜਮਾ ਜੀ ਨਹੀਂ ਕਰਦਾ। ਜੇ ਕਿਸੇ ਕੋਲੇ ਕੋਈ ਖਾਲੀ ਕਮਰਾ ਹੈਗਾ ਤਾਂ ਮੈਨੂੰ ਉੱਥੇ ਰੱਖ ਲਓ।
ਆਹ ਸਾਡੇ ਗੁਆਂਢੀਆਂ ਦੇ ਹੈਗਾ
ਤੂੜੀ ਇਹਨਾਂ ਦੇ ਗਵਾਂਢੀਆਂ ਦੇ ਤੂੜੀ ਵਾਲਾ ਕਮਰਾ ਹੈਗਾ, ਤੂੜੀ ਵਾਲੇ ਕਮਰੇ 'ਚ ਰਹਿਣਾ। ਮੈਂ ਆ ਸੂਟ ਲਾ ਲਾਂ,
ਬਹੁਤ ਅੱਗੇ ਪੁੱਛੇ
ਪੁੱਛ ਨਹੀਂ ਫੋਨ ਨੂੰ ਲਾਉਣਾ ਕੁੱਤਾ
ਅੱਛਾ।
ਫੋਨ ਪਾਈ ਦਾ ਹੁੰਦਾ ਲਾਈ ਥੋੜੀ।
ਪੁੱਛ
ਤੇ ਚਲੋ ਦੋਸਤੋ, ਚਾਹ ਪੀਨੇ ਆ।
ਆ ਬਾਲ ਨਹੀਂ, ਆ ਬਾਲ ਇੰਨੇ ਕਿਹਦੇ ਆ?
ਚਾਹ ਪੀਨੇ ਆ। ਰੀਤੇ ਕੇ
ਨੀਤੇ ਪਹਿਲਾਂ ਮੇਰੇ ਬਾਲਾਂ ਚੋਂ ਅਟਕਾ ਕੱਢ।
ਫੇਰ ਇਹਨਾਂ ਦਾ ਫੋਨ ਆ ਗਿਆ। ਕੀ ਕਹਿੰਦਾ ਰੁਕ ਜਾ।
ਸੱਚੀ ਯਾਰ, ਅੱਜ ਤਾਂ ਬੌਂਦਲ ਗਏ।
ਨਮਸਤੇ।
ਨਹੀਂ, ਅਸੀਂ ਨੀ ਦੇਣੀਗੀ।
ਅਸੀਂ ਪੈਸੇ ਦਿੰਦੇ ਹੀ ਲਾ ਦੋ ਲਾ।
ਹਾਏ ਰੱਬਾ, ਹਾਏ ਹਾਏ।
ਅੱਜ ਤਾਂ ਸੱਚੀ ਅਸੀਂ ਬੌਂਦਲ ਗਏ। ਤੇ ਚਲੋ ਗਾਇਸ, ਹੁਣ ਆਪਾਂ ਥੋੜੀ ਜਿਹੀ ਰੈਸਟ ਕਰ ਲਈਏ,
ਮੰਮੀ,
ਪਹਿਲਾਂ ਮੇਰੇ ਬਾਲਾਂ ਚੋਂ ਅਟਕਾ ਕੱਢ।
ਫਿਰ ਮਿਲਦੇ ਹਾਂ ਤੁਹਾਨੂੰ।
ਮੰਮੀ,
ਤੇਰੀਆਂ ਚੱਪਲਾਂ ਕਿੱਥੇ ਆ?
ਟਿਊਸ਼ਨ ਤੇ ਐਕਸਚੇਂਜ ਹੋ ਗਿਆ ਨਾ ਪਾਇਆ।
ਕਿਹਦੀਆਂ ਨੇ ਆਹ?
ਪਤਾ ਨਹੀਂ ਯਾਰ, ਮੈਂ ਪਾਏ ਆ।
ਆਂਟੀ।
ਰੀਤ ਛੱਡੀ ਉਰੇ, ਰੀਤ ਛੱਡ ਦੇ। ਬਾਲਾਂ ਚ ਅਟਕਾਂ ਇੰਨੀਆਂ ਪੈ ਗਈਆਂ। ਉੱਥੇ ਤਾਂ ਅਸੀਂ ਬਹੁਤ ਲਾਈਨ ਲੰਬੀ ਸੀ, ਬਹੁਤ ਦੇਰ ਖੜੇ ਰਹੇ ਅਸੀਂ, ਬਹੁਤ 2 ਘੰਟੇ ਸਾਨੂੰ ਲਾਈਨ 'ਚ ਹੀ ਖੜਨਾ ਪਿਆ।
ਫਿਰ ਲੰਗਰ ਹਾਲ ਚ
ਮੱਥਾ ਟੇਕਣ ਨੂੰ ਤਾਂ 10 ਕੁ ਮਿੰਟ ਹੀ ਲੱਗੇ ਆ।
ਪੂਰੇ ਲੰਗਰ ਖਾਣ ਨੂੰ ਵੀ।
ਓ ਮਾਈ ਗॉड। ਚਲੋ ਗਾਇਸ, ਰਿਲੈਕਸ ਹੋ ਜਾਈਏ, ਫਿਰ ਮਿਲਦੇ ਆ ਤੁਹਾਨੂੰ। ਬਿੱਲੀ ਬਿੱਲੀ ਦੇਖ ਉੱਥੇ, ਬਿੱਲੀ ਚੂਹੀ ਖਾਣ ਲੱਗੀ ਆ, ਬਿੱਲੀ ਚੂਹੇ ਨੂੰ ਖਾਣ ਲੱਗੀ।
ਖੋਲਦਾ ਮੈਂ
ਨਹੀਂ ਨਹੀਂ, ਦੇਖ ਤੂੰ ਬਿੱਲੀ ਕੀ ਕਰਦੀ, ਜ਼ੂਮ ਕਰ। ਉਹ ਸ਼ਿਕਾਰ ਖੇਡਣ ਨੂੰ ਬੈਠੀ ਹੈ, ਉਹਨੂੰ ਪਤਾ ਲੱਗ ਗਿਆ ਮੇਰੀ ਵੀਡੀਓ ਬਣਦੀ ਹੈ।
ਸਮਾਈਲ। ਦੋਸਤੋ, ਰਾਤੀ ਕਹਿੰਦੇ ਏਸੀ ਕੂਲਿੰਗ ਨਹੀਂ ਕਰਦਾ, ਬਾਅਦ ਚੋਂ ਕੁੰਗੜ ਕੇ ਪਏ ਹੋਏ ਸੀਗੇ।
ਹੋਰ ਰਾਤੀ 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 ਮੈਂ ਮੰਮੀ ਦਾ ਕਰਕੇ ਹੱਥ ਫੜ ਲਿਆ, ਹਾਏ ਮੈਨੂੰ ਏਡੀ ਠੰਡ ਲੱਗੀ।
ਕਰਦੀ ਨਹੀਂ ਕੁਛ, ਵਿਹਲੀ ਬੈਠੀ ਆ।
ਬਿਲ ਵੀ
ਟੇਢਾ ਕਿ ਮੈਂ ਝਾਕਦੀ ਆ ਤੂੰ ਖਾਣਾ ਕਿ ਨਹੀਂ?
ਤੁਹਾਡੇ
ਬੋਲ ਛੇਤੀ। ਖਾ ਲੂਗੀ, ਚੱਲੋ ਕੋਈ ਨਾ।
ਚੱਲ ਤੇਰੇ ਨੰਬਰ ਤੋਂ ਆ ਫੋਨ ਲਾ।
ਦੋਸਤੋ, ਰੁੱਕ ਕੇ ਮਿਲਦੇ ਹਾਂ ਤੁਹਾਨੂੰ ਆਪਾਂ। ਤਾਂ ਦੋਸਤੋ, ਆਪਾਂ ਆਉਣ ਲੱਗੇ ਆ ਪੈਨ ਬੈੱਡ ਨੂੰ।
ਹੋਣ ਲੱਗਿਆ ਪੈਣ,
ਬੈੱਡ ਨੂੰ ਥੋੜੀ ਪੈਣਾ ਕੁੱਤਿਆ,
ਹੋਣ ਲੱਗਿਆ ਪੈਣ।
ਤਾਂ ਰੀਤਾ ਤਾਂ ਪਹਿਲਾਂ ਹੀ ਪੈ ਚੁੱਕਿਆ, ਪੰਜ ਛੇ ਦਿਨਾਂ ਨੇ ਵੱਢ ਲਈਆਂ ਨੇ ਸਾਰੇ ਬੈੱਡ ਤੇ
ਉਹਨੂੰ ਪੈਣਾ ਵਾ ਜਿਹਦੀ ਸ਼ੁਰੂ ਚ ਅਸੀਂ ਕਲਿੱਪ ਲਾਈ ਸੀ।
ਬਸ।
ਅਸੀਂ ਇੰਸਟਾਗ੍ਰਾਮ ਤੇ ਵੀ ਵੀਡੀਓ ਪਾ ਚੁੱਕੇ ਆਂ ਗਾਇਸ, ਤੇ ਜੇ ਪਿਓ ਦਾ ਪੁੱਤ ਹੈਗਾ ਏ ਤਾਂ ਕਮੈਂਟ ਕਰ ਦੇ।
ਆਪਣੀ ਰੀਲ, ਆਪਣੀ ਰੀਲ ਉਹ
ਓਏ ਆ ਕੀ ਖੜਕ ਓਏ ਸ਼ਿਕਾਰ ਉਧਰ ਦੇਖ ਲਾ ਵਿਚਾਰੀ ਕਿਵੇਂ
ਚੂਈ। ਯੈਸ, ਜੇ ਬੰਦਾ ਸਾਨੂੰ ਲੱਭ ਗਿਆ ਤਾਂ ਉਹਦੀ ਵੀਡੀਓ ਜ਼ਰੂਰ ਪਾਵਾਂਗੇ। ਵੈਸੇ ਸਾਨੂੰ ਕਈ ਬੰਦੇ ਤੇ ਸ਼ੱਕ ਹੋ ਚੁੱਕਿਆ, ਥੋੜੇ ਦਿਨਾਂ ਚ ਕਨਫਰਮ ਕਰਕੇ ਬਾਹਰ ਵੀ ਕੱਢ ਹੀ ਲੈਣਾ ਵਾ ਮੈਂ।
ਹਾਂ, ਕਨਫਰਮ ਹੋ ਹੀ ਜਾਣਾ ਕਿਉਂਕਿ ਆਈਡੀ ਮੈਂ ਦੇਤੀ ਹੋਈ, ਪਤਾ ਲੱਗ ਹੀ ਜਾਣਾ ਕਿਉਂਕਿ ਮੈਂ ਆਈਡੀ ਦੇਤੀ ਹੋਈ ਆ, ਲਿਖਾ ਜਾਂਦੀ ਅੱਜ। ਉਹਨਾਂ ਨੂੰ ਮੈਂ ਵੈਸੇ ਕਹਿਤਾ ਸੀ, ਮੈਂ ਕਿਹਾ ਫਸਟ ਟਾਈਮ ਹੈ ਵਾਰਨਿੰਗ, ਬਾਅਦ ਚ ਮੈਂ ਕਿਹਾ ਆਪਾਂ ਛੱਡਣਾ ਨਹੀਂ।
ਪਹਿਲੀ ਗੱਲ
ਕਹਿੰਦੇ ਠੀਕ ਹੈ। ਪਹਿਲੀ ਵਾਰੀ, ਪਹਿਲੀ ਵਾਰੀ ਹੋਵੇ
ਛੱਡ ਦਈਏ, ਮੰਨ ਕੇ ਨੇ।
ਠੋਕ ਦਿਓ।
ਨਹੀਂ, ਪਹਿਲੀ ਵਾਰੀ ਸਮਝਾਓ, ਦੂਜੀ ਵਾਰੀ ਰੋਕੋ, ਤੀਜੀ ਵਾਰੀ ਟੋਕੋ, ਚੌਥੀ ਵਾਰੀ ਠੋਕੋ। ਪਰ ਆਪਾਂ ਚਾਰ ਵਾਰੀਆਂ ਨਹੀਂ ਦੇਣੀਆਂ, ਇਹ ਕੰਮ ਜ਼ਿਆਦਾ ਏ, ਸਿਰਫ ਦੂਜੀ ਵਾਰੀ।
ਪਰ ਮੈਨੂੰ ਇੱਕ ਗੱਲ ਦਾ ਉਹ ਬੜਾ ਹੋ ਰਿਹਾ ਮਾਨ ਜਾ ਮਹਿਸੂਸ।
ਹਾਂ, ਕਿਆ
ਚੜਾਈ ਹੋ ਗਈ।
ਆਪ ਕਹਿੰਦੇ ਆ ਨਾ, ਕੋਈ ਵੀ ਕੁਝ ਕਰਨਾ ਹੋਵੇ ਨਾ ਫੇਮਸ ਹੋਣ ਲਈ, ਜਾਂ ਪਹਿਲੀ ਗੱਲ ਤਾਂ ਬਦਨਾਮ ਹੋਣਾ ਪੈਂਦਾ।
ਜਾਂ ਮਸ਼ਹੂਰ।
ਮਸ਼ਹੂਰ ਬੰਦਾ ਫੇਰ ਹੀ ਹੁੰਦਾ, ਤੁਸੀਂ ਮਸ਼ਹੂਰ ਬੜੇ ਹੋ ਗਏ, ਅਸੀਂ
ਅੱਛਾ
ਅਸੀਂ ਬਦਨਾਮ ਬੜੇ
ਬਦਨਾਮ ਬੜੇ ਹੋ ਗਏ। ਪਰ
ਕੰਬਲ ਲਾ ਦੋ।
ਬਾਈ ਮੈਨੂੰ
ਤੁਸੀਂ ਮਸ਼ਹੂਰ ਤਾਂ ਨਹੀਂ ਹੋਏਗੇ, ਠੀਕ ਹੈ, ਸਾਡੀ ਬਦਨਾਮੀ ਕਰ ਰਹੇ ਹੋ ਤਾਂ ਇਹਦਾ ਮਤਲਬ ਹੈ ਕਿ ਸਾਡੇ 'ਚ ਕੋਈ ਕਲਾ ਹੈਗੀ ਆ। ਜਿੰਨੀ ਤੁਸੀਂ ਬਦਨਾਮੀ ਕਰੋਗੇ ਸਾਨੂੰ ਤਾਂ ਕੰਟੈਂਟ ਮਿਲੂਗਾ।
ਹੈਗੀ ਆ ਗਾਇਸ।
ਨਾਲ ਮੈਨੂੰ ਆਪਦੀ ਰੀਅਲ ਆਈਡੀ ਤੇ ਮੈਸੇਜ ਕਰ ਲਿਓ ਭਰਾਵਾ,
ਹਾਂ, ਪਰ ਜਿਹੜਾ ਵੀ ਹੈਗਾ ਵਾ, ਜੇ ਤੂੰ ਇੱਕ ਪਿਓ ਦਾ ਜੰਮਿਆ ਵਾ ਤੇ ਆਪਦੀ ਓਰੀਜਨਲ ਆਈਡੀ ਤੋਂ ਮੈਸੇਜ ਕਰ ਲਾ, ਤੈਨੂੰ ਕੁਛ ਨਹੀਂ ਕਹਿੰਦੇ, ਛੱਡ ਦਿਆਂਗੇ। ਕਿਉਂਕਿ ਜੇ ਲੱਭਾਂਗੇ, ਕੋਈ ਅਗਲਾ ਲੱਭੂਗਾ, ਤੈਨੂੰ ਖੱਜਲ ਹੋਊਗਾ, ਕੀ ਫਾਇਦਾ?
ਸਾਨੂੰ ਵੀ ਖੱਜਲ ਕਰੇਗਾ।
ਅਸੀਂ ਤਾਂ ਕਾਹਦੇ ਖੱਜਲ ਹੋਣਾ, ਆਪਾਂ ਤਾਂ ਕੰਪਲੇਂਟ ਹੀ ਕਰਨੀ ਆ।
ਨਾ ਬਾਈ।
ਚਲੋ ਗਾਇਸ, ਹੁਣ ਲੱਭਦੇ ਹਾਂ ਇਸ ਬੰਦੇ ਨੂੰ ਤੇ ਮਿਲਦੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ।
ਬੰਦਾ ਅਸੀਂ ਨਹੀਂ ਲੱਭਣਾਗਾ, ਬੰਦਾ ਆਪ ਜੇ ਇੱਕ ਪਿਓ ਦਾ ਹੈਗਾ ਆਪਦੇ ਆਪ ਮੈਸੇਜ ਕਰ ਲਵੇ, ਆਪਦੀ ਓਰੀਜਨਲ ਆਈਡੀ ਤੋਂ ਸਾਨੂੰ ਡੀਐਮ ਕਰ ਲੈ, ਅਸੀਂ ਕਿਸੇ ਨੂੰ ਨਹੀਂ ਦੱਸਦੇ ਵੀ ਤੂੰ ਸੀਗਾ, ਤੂੰ ਸੀਗਾ, ਮਤਲਬ ਜਿਹੜਾ ਵੀ ਸੀਗਾ।
ਹਾਂ ਹਾਂ,
ਯਾਰ ਲੋਕਾਂ ਨੂੰ ਪਤਾ ਨਹੀਂ ਕੀ ਮਿਲਦਾ ਕੀ ਆ ਨਾ, ਕਿੰਨੇ ਗੰਦੇ ਲੋਕ ਨੇ, ਕਿਹੋ ਜਿਹੇ ਸੰਸਕਾਰ ਦਿੰਦੇ ਆ ਆਪਦੇ ਬੱਚਿਆਂ ਨੂੰ ਲੋਕ। ਪਹਿਲਾਂ ਆਪਦੇ ਮਾਂ ਪਿਓ ਨੂੰ ਦੇਖ।
ਕਈ ਸਿੰਸੀਅਰ ਵੀ ਹੋ ਸਕਦੇ ਆ, ਮੈਨੂੰ ਕੱਲਾ ਉਹ ਜਗ੍ਹਾ ਤੇ ਸ਼ੱਕ ਨਹੀਂ, ਕਿਤੇ ਹੋਰ ਵੀ ਹੋ ਸਕਦਾ।
ਸ਼ੱਕ ਤਾਂ ਮੈਨੂੰ ਤਾਂ 5 ਬੰਦਿਆਂ ਤੇ ਸ਼ੱਕ ਆ,
5 4 ਤੇ
4-5 ਜਿੰਨੇ ਵੀ ਆ, ਹੈਗਾ ਬੰਦਾ ਕੋਈ ਨੇੜੇ ਤੇੜੇ ਦਾ ਹੀ ਹੈ ਇੱਥੇ।
ਚੱਲ
ਗਲੀ ਮਹੱਲੇ ਦਾ ਹੀ ਆ,
ਹਾਂ, ਤਾਂ ਹੀ ਉਹਨੇ ਤੇਰੇ ਨਾਮ ਤੇ ਆਈਡੀ ਬਣਾਈ ਹੈ, ਠੀਕ ਹੈ।
ਕਿਉਂਕਿ ਐਵੇਂ ਕਿਸੇ ਨੂੰ ਪਤਾ ਨਹੀਂ ਲੱਗਦਾ।
ਹਾਂ, ਬਾਹਰਲਾ ਬੰਦਾ ਕੋਈ ਰਿਸ਼ਤੇਦਾਰ ਜਾਂ ਕੋਈ ਆਪਾਂ ਕਹਿ ਦਈਏ ਆਪਣਾ ਕੋਈ ਇੰਸਟਾਗ੍ਰਾਮਰ ਕੋਈ ਵੀ ਹੈ ਨਾ, ਇਦਾਂ ਨਹੀਂ ਬਣਾ ਸਕਦਾ। ਨਾਲੇ ਕੋਈ ਗਲਤ ਕਮੈਂਟ ਮੈਨੂੰ ਕਰਦਾ ਹੀ ਨਹੀਂ, ਪਹਿਲੀ ਗੱਲ। ਸਭ ਨੂੰ ਆਪ ਸਭ ਮੈਨੂੰ ਜਾਣ ਪਛਾਣ ਵਾਲੇ ਲੋਕ ਨੇ, ਤੇ ਜਿਹਨੇ ਕਰਿਆ ਵਾ ਜਾਣ ਪਛਾਣ ਦਾ ਉਹ ਵੀ ਆ।
ਨੈਕਸਟ ਵਲੌਗ ਦੇ ਵਿੱਚ ਮਿਲਦੇ ਆ।
ਤਾਂ ਚਲੋ ਦੋਸਤੋ, ਹੁਣ ਆਪਾਂ ਲੱਗਿਆ ਸੌਣ ਤੇ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। Love you to all, like, comment, share ਕਰ ਦਿਓ, ਠੀਕ ਹੈ ਦੋਸਤੋ, ਬਾਏ ਬਾਏ।